ਕੀ ਤੁਸੀਂ ਜਾਣਦੇ ਹੋ ਕਿ ਅਠਾਰ੍ਹਵੀਂ ਸਦੀ ਤੱਕ ਮਨੁੱਖਜਾਤੀ ਨੂੰ ਸਿਰਫ਼ ਇਹਨਾਂ ਛੇ ਗ੍ਰਹਿਾਂ ਬਾਰੇ ਹੀ ਪਤਾ ਸੀ? ਇੱਕ ਸੰਗੀਤਕਾਰ, ਜੋ ਸ਼ੌਕ ਲਈ ਰਾਤਾਂ ਨੂੰ ਤਾਰੇ ਦੇਖਦਾ ਸੀ, ਅਚਾਨਕ ਰਿਕਾਰਡ ਕੀਤੇ ਇਤਿਹਾਸ ਦਾ ਪਹਿਲਾ ਅਜਿਹਾ ਇਨਸਾਨ ਕਿਵੇਂ ਬਣ ਗਿਆ ਜਿਸ ਨੇ ਇੱਕ ਨਵਾਂ ਗ੍ਰਹਿ ਲੱਭਿਆ? ਗਣਿਤ ਦੀਆਂ ਗਣਨਾਵਾਂ ਅਜਿਹਾ ਕਿਹੜਾ ਰਾਜ਼ ਦੱਸਦੀਆਂ ਰਹੀਆਂ ਸਨ, ਜਿਸ ਕਾਰਨ ਖਗੋਲ ਵਿਗਿਆਨੀਆਂ ਨੂੰ ਇਹ ਮੰਨਣਾ ਪਿਆ ਕਿ ਹਰਸ਼ਲ ਨੇ ਧੂਮਕੇਤੂ ਨਹੀਂ, ਬਲਕਿ ਕੁਝ ਹੋਰ ਹੀ ਲੱਭ ਲਿਆ ਹੈ? Uranus ਗ੍ਰਹਿ ਆਪਣੇ ਰਸਤੇ ਤੋਂ ਕਿਉਂ ਭਟਕ ਰਿਹਾ ਸੀ? ਕੀ ਸਰ ਆਈਜ਼ਕ ਨਿਊਟਨ ਦੇ ਗੁਰੂਤਾਕਰਸ਼ਣ ਦੇ ਮਹਾਨ ਨਿਯਮ, ਜਿਨ੍ਹਾਂ 'ਤੇ ਪੂਰਾ ਖਗੋਲ ਵਿਗਿਆਨ ਟਿਕਿਆ ਹੋਇਆ ਸੀ, ਗਲਤ ਸਨ? ਜਾਂ ਕੀ ਸੌਰ ਮੰਡਲ ਦੇ ਹਨੇਰੇ ਵਿੱਚ ਕੋਈ ਅਣਦੇਖੀ ਤਾਕਤ ਉਸ ਨੂੰ ਆਪਣੇ ਵੱਲ ਖਿੱਚ ਰਹੀ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Punjabi FactoPedia ਤੇ ਤੇ ਮੈਂ ਹਾਂ ਵੀਰਪਾਲ ਕੌਰ। ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਮਨੁੱਖ ਰਾਤ ਦੇ ਆਸਮਾਨ ਨੂੰ ਦੇਖਦਾ ਆਇਆ ਹੈ। ਉਸ ਨੇ ਤਾਰਿਆਂ ਦੇ ਨਮੂਨੇ ਬਣਾਏ, ਉਹਨਾਂ ਦੀਆਂ ਕਹਾਣੀਆਂ ਘੜੀਆਂ ਅਤੇ ਉਹਨਾਂ ਅਣਗਿਣਤ ਤਾਰਿਆਂ ਦੇ ਵਿਚਕਾਰ ਉਸ ਨੇ ਕੁਝ ਅਜਿਹੀਆਂ ਰੌਸ਼ਨੀਆਂ ਦੇਖੀਆਂ ਜੋ ਅਜੀਬ ਸਨ। ਉਹ ਤਾਰਿਆਂ ਵਾਂਗ ਇੱਕ ਥਾਂ 'ਤੇ ਟਿਕੀਆਂ ਨਹੀਂ ਰਹਿੰਦੀਆਂ ਸਨ, ਬਲਕਿ ਰਾਤ ਦਰ ਰਾਤ ਆਪਣੀ ਜਗ੍ਹਾ ਬਦਲਦੀਆਂ ਰਹਿੰਦੀਆਂ ਸਨ। ਇਹਨਾਂ ਨੂੰ ਭਟਕਣ ਵਾਲੇ ਤਾਰੇ ਵੀ ਜਾਂ ਵਾਂਡਰਰਜ਼ ਕਿਹਾ ਜਾਂਦਾ ਹੈ ਅਤੇ ਯੂਨਾਨੀ ਭਾਸ਼ਾ ਵਿੱਚ ਇਸੇ ਸ਼ਬਦ ਤੋਂ ਪਲੈਨੇਟ ਸ਼ਬਦ ਬਣਿਆ। ਬੇਬੀਲੋਨ ਦੇ ਵਾਸੀਆਂ ਤੋਂ ਲੈ ਕੇ ਮਿਸਰ, ਭਾਰਤ ਅਤੇ ਯੂਨਾਨ ਦੇ ਲੋਕਾਂ ਤੱਕ ਸਾਰੀ ਮਨੁੱਖਜਾਤੀ ਨੇ ਪੰਜ ਅਜਿਹੇ ਭਟਕਣ ਵਾਲੇ ਤਾਰੇ ਦੇਖੇ: ਬੁੱਧ, ਸ਼ੁੱਕਰ, ਮੰਗਲ, ਬ੍ਰਿਹਸਪਤੀ ਅਤੇ ਸ਼ਨੀ। ਧਰਤੀ ਨੂੰ ਮਿਲਾ ਕੇ ਕੁੱਲ ਛੇ ਗ੍ਰਹਿ। ਹਜ਼ਾਰਾਂ ਸਾਲਾਂ ਤੱਕ ਇਹੀ ਸਾਡਾ ਸੌਰ ਮੰਡਲ ਸੀ, ਇਹੀ ਬ੍ਰਹਿਮੰਡ ਦੀ ਹੱਦ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਅਠਾਰ੍ਹਵੀਂ ਸਦੀ ਤੱਕ ਮਨੁੱਖਜਾਤੀ ਨੂੰ ਸਿਰਫ਼ ਇਹਨਾਂ ਛੇ ਗ੍ਰਹਿਾਂ ਬਾਰੇ ਹੀ ਪਤਾ ਸੀ? ਫਿਰ ਅਚਾਨਕ ਦੋ ਸਦੀਆਂ ਦੇ ਅੰਦਰ-ਅੰਦਰ ਸਾਡਾ ਸੌਰ ਮੰਡਲ ਦੁੱਗਣਾ ਵੱਡਾ ਹੋ ਗਿਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਹਨਾਂ ਦੋ ਗੁਪਤ ਗ੍ਰਹਿਾਂ Uranus ਅਤੇ Neptune ਦੀ ਖੋਜ ਦੀ ਕਹਾਣੀ ਜਾਣਾਂਗੇ। ਇੱਕ ਗ੍ਰਹਿ ਜੋ ਇੱਕ ਸ਼ੌਕੀਨ ਖਗੋਲ ਵਿਗਿਆਨੀ ਨੂੰ ਗਲਤੀ ਨਾਲ ਮਿਲਿਆ ਅਤੇ ਦੂਜਾ ਜਿਸ ਨੂੰ ਬਿਨਾਂ ਦੇਖੇ ਸਿਰਫ਼ ਗਣਿਤ ਦੀ ਤਾਕਤ ਨਾਲ ਲੱਭਿਆ ਗਿਆ। ਇਹ ਕਹਾਣੀ ਹੈ ਟੈਲੀਸਕੋਪ ਬਨਾਮ ਕਾਗਜ਼ ਕਲਮ ਦੀ। ਸਾਡੀ ਕਹਾਣੀ ਦਾ ਪਹਿਲਾ ਨਾਇਕ ਕੋਈ ਪੇਸ਼ੇਵਰ ਖਗੋਲ ਵਿਗਿਆਨੀ ਨਹੀਂ ਸੀ। ਉਸ ਦਾ ਨਾਮ ਸੀ William Herschel. ਉਸ ਨੇ ਜਰਮਨੀ ਵਿੱਚ ਜਨਮ ਲਿਆ ਅਤੇ ਉਹ ਇੱਕ ਸੰਗੀਤਕਾਰ ਸੀ ਜੋ ਬਾਅਦ ਵਿੱਚ ਇੰਗਲੈਂਡ ਵਿੱਚ ਆ ਕੇ ਵਸ ਗਿਆ ਸੀ। ਦਿਨ ਵੇਲੇ ਉਹ ਸੰਗੀਤ ਬਣਾਉਂਦਾ ਅਤੇ ਸਿਖਾਉਂਦਾ ਸੀ, ਪਰ ਰਾਤ ਨੂੰ ਉਸ ਦਾ ਜਨੂੰਨ ਅਸਮਾਨ ਦੇ ਤਾਰੇ ਸਨ। ਖਗੋਲ ਵਿਗਿਆਨ ਉਸ ਦਾ ਸ਼ੌਕ ਸੀ, ਪਰ ਉਹ ਇਸ ਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਸੀ। ਉਸ ਸਮੇਂ ਚੰਗੀਆਂ ਟੈਲੀਸਕੋਪਾਂ ਬਹੁਤ ਮਹਿੰਗੀਆਂ ਹੁੰਦੀਆਂ ਸਨ ਅਤੇ ਹਰਸ਼ਲ ਉਹਨਾਂ ਨੂੰ ਖਰੀਦ ਨਹੀਂ ਸਕਦਾ ਸੀ। ਇਸ ਲਈ ਉਸ ਨੇ ਖੁਦ ਟੈਲੀਸਕੋਪਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਘੰਟਿਆਂ ਬੱਧੀ ਦਿਨ ਰਾਤ ਮਿਹਨਤ ਕਰਕੇ ਸ਼ੀਸ਼ੇ ਘਸਾਏ ਅਤੇ ਪਾਲਿਸ਼ ਕੀਤੇ। ਉਸ ਦੀ ਮਿਹਨਤ ਰੰਗ ਲਿਆਈ ਅਤੇ ਉਸ ਨੇ ਉਸ ਸਮੇਂ ਦੀਆਂ ਸਭ ਤੋਂ ਵਧੀਆ ਟੈਲੀਸਕੋਪਾਂ ਵਿੱਚੋਂ ਕੁਝ ਬਣਾ ਲਈਆਂ, ਜੋ ਸ਼ਾਹੀ ਖਗੋਲਸ਼ਾਲਾ ਦੀਆਂ ਟੈਲੀਸਕੋਪਾਂ ਨਾਲੋਂ ਵੀ ਵੱਧ ਸ਼ਕਤੀਸ਼ਾਲੀ ਸਨ। ਇਸ ਕੰਮ ਵਿੱਚ ਉਸ ਦੀ ਭੈਣ ਕੈਰੋਲੀਨ ਹਰਸ਼ਲ ਉਸ ਦੀ ਸਭ ਤੋਂ ਵੱਡੀ ਮਦਦਗਾਰ ਸੀ। ਉਹ ਰਾਤ-ਰਾਤ ਭਰ ਉਸ ਨਾਲ ਜਾਗਦੀ ਰਹਿੰਦੀ ਤੇ ਉਸ ਦੇ ਨਿਰੀਖਣਾਂ ਨੂੰ ਨੋਟ ਕਰਦੀ ਅਤੇ ਗਣਨਾਵਾਂ ਵਿੱਚ ਮਦਦ ਕਰਦੀ ਰਹਿੰਦੀ।
ਕੈਰੋਲੀਨ ਖੁਦ ਇੱਕ ਬਹੁਤ ਹੀ ਕਾਬਲ ਖਗੋਲ ਵਿਗਿਆਨੀ ਬਣੀ। ਇੱਕ ਸੰਗੀਤਕਾਰ ਜੋ ਸ਼ੌਕ ਲਈ ਰਾਤਾਂ ਨੂੰ ਤਾਰੇ ਦੇਖਦਾ ਸੀ, ਅਚਾਨਕ ਰਿਕਾਰਡ ਕੀਤੇ ਇਤਿਹਾਸ ਦਾ ਪਹਿਲਾ ਅਜਿਹਾ ਇਨਸਾਨ ਕਿਵੇਂ ਬਣ ਗਿਆ ਜਿਸ ਨੇ ਇੱਕ ਨਵਾਂ ਗ੍ਰਹਿ ਲੱਭਿਆ? ਇਸ ਦਾ ਜਵਾਬ ਉਸ ਦੀ ਮਿਹਨਤ, ਲਗਨ ਅਤੇ ਵਿਗਿਆਨ ਵਿੱਚ ਛੁਪਿਆ ਹੈ। ਹਰਸ਼ਲ ਸਿਰਫ਼ ਬੇਤਰਤੀਬੇ ਢੰਗ ਨਾਲ ਅਸਮਾਨ ਨੂੰ ਨਹੀਂ ਦੇਖਦਾ ਸੀ। ਉਸ ਨੇ ਇੱਕ ਬਹੁਤ ਹੀ ਅਭਿਲਾਸ਼ੀ ਪ੍ਰੋਜੈਕਟ ਸ਼ੁਰੂ ਕੀਤਾ ਸੀ: ਅਸਮਾਨ ਦੇ ਹਰ ਹਿੱਸੇ ਦਾ ਇੱਕ ਵਿਵਸਥਿਤ ਸਰਵੇਖਣ ਕਰਨਾ ਅਤੇ ਸਾਰੇ ਤਾਰਿਆਂ ਨੂੰ ਸੂਚੀਬੱਧ ਕਰਨਾ। ਉਹ ਦੋਹਰੇ ਤਾਰਿਆਂ ਦੀ ਖੋਜ ਕਰ ਰਿਹਾ ਸੀ, ਉਹ ਤਾਰੇ ਜੋ ਇੱਕ ਦੂਜੇ ਦੇ ਬਹੁਤ ਨੇੜੇ ਦਿਖਾਈ ਦਿੰਦੇ ਹਨ। ਤੇਰਾਂ ਮਾਰਚ ਸਤਾਰਾਂ ਸੌ ਇਕਿਆਸੀ ਦੀ ਰਾਤ ਨੂੰ ਉਹ ਆਪਣੇ ਘਰ ਦੇ ਬਗੀਚੇ ਵਿੱਚ ਆਪਣੀ ਹੱਥ ਬਣਾਈ ਸੱਤ ਇੰਚ ਦੀ ਟੈਲੀਸਕੋਪ ਨਾਲ ਅਸਮਾਨ ਦੇ ਜੈਮਿਨੀ ਤਾਰਾ ਮੰਡਲ ਨੂੰ ਦੇਖ ਰਿਹਾ ਸੀ। ਉਹ ਇੱਕ ਤੋਂ ਬਾਅਦ ਇੱਕ ਤਾਰਾ ਦੇਖ ਰਿਹਾ ਸੀ, ਜਦੋਂ ਉਸ ਦੀ ਨਜ਼ਰ ਇੱਕ ਅਜੀਬ ਚੀਜ਼ 'ਤੇ ਪਈ। ਬਾਕੀ ਸਾਰੇ ਤਾਰੇ ਰੌਸ਼ਨੀ ਦੇ ਤਿੱਖੇ ਬਿੰਦੂ ਸਨ, ਪਰ ਇਹ ਵਸਤੂ ਥੋੜ੍ਹੀ ਵੱਖਰੀ ਸੀ। ਇਹ ਇੱਕ ਛੋਟੀ ਜਿਹੀ ਡਿਸਕ ਵਰਗੀ ਦਿਖਾਈ ਦੇ ਰਹੀ ਸੀ, ਥੋੜ੍ਹੀ ਧੁੰਦਲੀ। ਪਹਿਲਾਂ ਉਸ ਨੂੰ ਲੱਗਿਆ ਕਿ ਸ਼ਾਇਦ ਉਸ ਦੀ ਟੈਲੀਸਕੋਪ ਦਾ ਫੋਕਸ ਠੀਕ ਨਹੀਂ ਹੈ, ਪਰ ਜਦੋਂ ਉਸ ਨੇ ਦੂਜੇ ਤਾਰਿਆਂ ਨੂੰ ਦੇਖਿਆ ਤਾਂ ਉਹ ਬਿਲਕੁਲ ਸਾਫ਼ ਸਨ। ਉਸ ਨੇ ਵੱਧ ਪਾਵਰ ਵਾਲਾ ਆਈਪੀਸ ਲਗਾਇਆ ਅਤੇ ਉਹ ਵਸਤੂ ਹੋਰ ਵੱਡੀ ਦਿਖਾਈ ਦੇਣ ਲੱਗੀ, ਜਦੋਂ ਕਿ ਤਾਰੇ ਉਸੇ ਤਰ੍ਹਾਂ ਬਿੰਦੂ ਹੀ ਰਹੇ। ਹਰਸ਼ਲ ਨੂੰ ਤੁਰੰਤ ਸਮਝ ਆ ਗਿਆ ਕਿ ਇਹ ਕੋਈ ਆਮ ਤਾਰਾ ਨਹੀਂ ਹੈ। ਹਰਸ਼ਲ ਇੱਕ ਬਹੁਤ ਹੀ ਸਾਵਧਾਨ ਰਹਿਣ ਵਾਲਾ ਵਿਗਿਆਨੀ ਸੀ। ਉਸ ਨੇ ਤੁਰੰਤ ਕੋਈ ਵੱਡਾ ਦਾਅਵਾ ਨਹੀਂ ਕੀਤਾ। ਉਸ ਨੇ ਸੋਚਿਆ ਕਿ ਸ਼ਾਇਦ ਇਹ ਇੱਕ ਧੂਮਕੇਤੂ ਜਾਂ ਇੱਕ ਨੇਬੂਲਾ ਹੈ। ਇਹ ਪਤਾ ਲਗਾਉਣ ਦਾ ਸਭ ਤੋਂ ਵਧੀਆ ਤਰੀਕਾ ਸੀ ਇਹ ਦੇਖਣਾ ਸੀ ਕਿ ਇਹ ਵਸਤੂ ਸਥਿਰ ਤਾਰਿਆਂ ਦੇ ਮੁਕਾਬਲੇ ਆਪਣੀ ਜਗ੍ਹਾ ਬਦਲਦੀ ਹੈ। ਉਸ ਨੇ ਅਗਲੀਆਂ ਕਈ ਰਾਤਾਂ ਤੱਕ ਇਸ ਨੂੰ ਧਿਆਨ ਨਾਲ ਦੇਖਿਆ ਅਤੇ ਉਸ ਦੀ ਉਮੀਦ ਅਨੁਸਾਰ ਉਹ ਵਸਤੂ ਹੌਲੀ-ਹੌਲੀ ਅਸਮਾਨ ਵਿੱਚ ਅੱਗੇ ਵਧ ਰਹੀ ਸੀ। ਹੁਣ ਉਸ ਨੂੰ ਯਕੀਨ ਹੋ ਗਿਆ ਕਿ ਇਹ ਉਸ ਨੇ ਇੱਕ ਨਵਾਂ ਧੂਮਕੇਤੂ ਲੱਭਿਆ ਹੈ। ਉਸ ਨੇ ਆਪਣੀ ਖੋਜ ਬਾਰੇ ਬ੍ਰਿਟੇਨ ਦੀ ਰਾਇਲ ਸੁਸਾਇਟੀ ਨੂੰ ਸੂਚਿਤ ਕੀਤਾ। ਇਹ ਖ਼ਬਰ ਖਗੋਲ ਵਿਗਿਆਨ ਦੀ ਦੁਨੀਆ ਵਿੱਚ ਤੇਜ਼ੀ ਨਾਲ ਫੈਲ ਗਈ। ਦੁਨੀਆ ਭਰ ਦੇ ਖਗੋਲ ਵਿਗਿਆਨੀਆਂ ਨੇ ਆਪਣੀਆਂ ਟੈਲੀਸਕੋਪਾਂ ਉਸ ਨਵੀਂ ਵਸਤੂ ਵਿੱਚ ਘੁਮਾਈਆਂ। ਸਾਰਿਆਂ ਨੇ ਹਰਸ਼ਲ ਦੇ ਨਿਰੀਖਣ ਦੀ ਪੁਸ਼ਟੀ ਕੀਤੀ, ਪਰ ਜਿਵੇਂ ਹੀ ਉਹਨਾਂ ਨੇ ਇਸ ਧੂਮਕੇਤੂ ਦੇ ਪੰਧ ਦੀ ਗਣਨਾ ਕਰਨੀ ਸ਼ੁਰੂ ਕੀਤੀ, ਇੱਕ ਸਮੱਸਿਆ ਪੈਦਾ ਹੋ ਗਈ। ਗਣਿਤ ਦੀਆਂ ਗਣਨਾਵਾਂ ਅਜਿਹਾ ਕਿਹੜਾ ਰਾਜ਼ ਦੱਸਦੀਆਂ ਰਹੀਆਂ ਸਨ, ਜਿਸ ਕਾਰਨ ਖਗੋਲ ਵਿਗਿਆਨੀਆਂ ਨੂੰ ਇਹ ਮੰਨਣਾ ਪਿਆ ਕਿ ਹਰਸ਼ਲ ਨੇ ਧੂਮਕੇਤੂ ਨਹੀਂ ਬਲਕਿ ਕੁਝ ਹੋਰ ਹੀ ਲੱਭ ਲਿਆ ਹੈ? ਧੂਮਕੇਤੂ ਆਮ ਤੌਰ 'ਤੇ ਸੂਰਜ ਦੇ ਆਲੇ-ਦੁਆਲੇ ਬਹੁਤ ਲੰਬੇ ਅਤੇ ਅੰਡਾਕਾਰ ਪੰਧ ਵਿੱਚ ਘੁੰਮਦੇ ਹਨ। ਉਹ ਸੂਰਜ ਦੇ ਨੇੜੇ ਆਉਂਦੇ ਹਨ ਅਤੇ ਫਿਰ ਬ੍ਰਹਿਮੰਡ ਦੀਆਂ ਗਹਿਰਾਈਆਂ ਵਿੱਚ ਵਾਪਸ ਚਲੇ ਜਾਂਦੇ ਹਨ। ਪਰ ਜਦੋਂ ਖਗੋਲ ਵਿਗਿਆਨੀਆਂ ਨੇ ਹਰਸ਼ਲ ਦੀ ਵਸਤੂ ਦੇ ਪੰਧ ਦਾ ਹਿਸਾਬ ਲਗਾਇਆ, ਤਾਂ ਇਹ ਕਿਸੇ ਵੀ ਧੂਮਕੇਤੂ ਨਾਲ ਮੇਲ ਨਹੀਂ ਖਾ ਰਿਹਾ ਸੀ। ਰੂਸੀ ਖਗੋਲ ਵਿਗਿਆਨੀ ਐਂਡਰਸ ਲੈਕਸਲ ਅਤੇ ਹੋਰਨਾਂ ਨੇ ਪਾਇਆ ਕਿ ਇਸ ਦਾ ਪੰਧ ਲਗਭਗ ਗੋਲਾਕਾਰ ਸੀ ਅਤੇ ਇਹ ਸ਼ਨੀ ਗ੍ਰਹਿ ਦੇ ਪੰਧ ਤੋਂ ਲਗਭਗ ਦੁੱਗਣੀ ਦੂਰੀ 'ਤੇ ਸੀ। ਇੱਕ ਗੋਲਾਕਾਰ ਪੰਧ ਇੱਕ ਗ੍ਰਹਿ ਦੀ ਨਿਸ਼ਾਨੀ ਸੀ, ਨਾ ਕਿ ਧੂਮਕੇਤੂ ਦੀ। ਹੌਲੀ-ਹੌਲੀ ਇਹ ਸੱਚਾਈ ਸਭ ਦੇ ਸਾਹਮਣੇ ਆ ਗਈ। William Herschel ਨੇ ਇੱਕ ਧੂਮਕੇਤੂ ਨਹੀਂ, ਬਲਕਿ ਇੱਕ ਪੂਰਾ ਨਵਾਂ ਗ੍ਰਹਿ ਲੱਭ ਲਿਆ।
ਪ੍ਰਾਚੀਨ ਕਾਲ ਤੋਂ ਬਾਅਦ ਇਹ ਪਹਿਲੀ ਵਾਰ ਸੀ ਜਦੋਂ ਕੋਈ ਨਵਾਂ ਗ੍ਰਹਿ ਲੱਭਿਆ ਗਿਆ ਹੋਵੇ। ਸਾਡੇ ਸੌਰ ਮੰਡਲ ਦਾ ਆਕਾਰ ਰਾਤੋਂ-ਰਾਤ ਦੁੱਗਣਾ ਹੋ ਗਿਆ ਸੀ। ਇਸ ਖੋਜ ਨੇ ਹਰਸ਼ਲ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦਿੱਤਾ। ਉਹ ਇੱਕ ਸ਼ੌਕੀਨ ਸੰਗੀਤਕਾਰ ਤੋਂ ਦੁਨੀਆ ਦੇ ਸਭ ਤੋਂ ਮਸ਼ਹੂਰ ਖਗੋਲ ਵਿਗਿਆਨੀਆਂ ਵਿੱਚੋਂ ਇੱਕ ਬਣ ਗਿਆ। ਇੰਗਲੈਂਡ ਦੇ ਰਾਜਾ ਜਾਰਜ ਤਿੰਨ ਨੇ ਉਸ ਨੂੰ ਆਪਣਾ ਨਿੱਜੀ ਖਗੋਲ ਵਿਗਿਆਨੀ ਨਿਯੁਕਤ ਕੀਤਾ ਅਤੇ ਉਸ ਨੂੰ ਇੱਕ ਸਾਲਾਨਾ ਤਨਖਾਹ ਦਿੱਤੀ, ਜਿਸ ਨਾਲ ਉਹ ਆਪਣਾ ਪੂਰਾ ਸਮਾਂ ਖਗੋਲ ਵਿਗਿਆਨ ਨੂੰ ਦੇ ਸਕਿਆ। ਹਰਸ਼ਲ ਇਸ ਗ੍ਰਹਿ ਦਾ ਨਾਮ ਰਾਜਾ ਦੇ ਸਨਮਾਨ ਵਿੱਚ ਜਾਰਜੀਅਮ ਸਾਈਡਸ ਰੱਖਣਾ ਚਾਹੁੰਦਾ ਸੀ, ਪਰ ਬਾਕੀ ਦੁਨੀਆ ਨੂੰ ਇਹ ਨਾਮ ਪਸੰਦ ਨਹੀਂ ਆਇਆ। ਅੰਤ ਵਿੱਚ ਜਰਮਨ ਖਗੋਲ ਵਿਗਿਆਨੀ ਜੋਹਾਨ ਬੋਡੇ ਦੇ ਸੁਝਾਅ 'ਤੇ ਇਸ ਦਾ ਨਾਮ Uranus ਰੱਖਿਆ ਗਿਆ, ਜੋ ਕਿ ਯੂਨਾਨੀ ਮਿਥਿਹਾਸ ਵਿੱਚ ਅਸਮਾਨ ਦੇ ਦੇਵਤਾ ਅਤੇ ਸ਼ਨੀ ਦੇ ਪਿਤਾ ਦਾ ਨਾਮ ਸੀ, ਤਾਂ ਜੋ ਇਹ ਬਾਕੀ ਗ੍ਰਹਿਾਂ ਦੇ ਨਾਮ ਦੀ ਪਰੰਪਰਾ ਨਾਲ ਮੇਲ ਖਾ ਸਕੇ। Uranus ਦੀ ਖੋਜ ਤੋਂ ਬਾਅਦ ਖਗੋਲ ਵਿਗਿਆਨੀਆਂ ਨੇ ਅਗਲੇ ਸੱਠ ਸਾਲਾਂ ਤੱਕ ਇਸ ਨਵੇਂ ਗ੍ਰਹਿ ਨੂੰ ਬੜੇ ਧਿਆਨ ਨਾਲ ਦੇਖਿਆ। ਉਹਨਾਂ ਨੇ ਇਸ ਦੇ ਪੈਂਡੇ ਦੀ ਬਹੁਤ ਸਟੀਕ ਗਣਨਾ ਕੀਤੀ, ਪਰ ਜਲਦੀ ਹੀ ਇੱਕ ਨਵੀਂ ਸਮੱਸਿਆ ਖੜ੍ਹੀ ਹੋ ਗਈ। Uranus ਉੱਥੇ ਨਹੀਂ ਸੀ ਜਿੱਥੇ ਉਸ ਨੂੰ ਹੋਣਾ ਚਾਹੀਦਾ ਸੀ। ਉਸ ਦੀ ਅਸਲ ਸਥਿਤੀ ਅਤੇ ਗਣਨਾ ਕੀਤੀ ਗਈ ਸਥਿਤੀ ਵਿੱਚ ਥੋੜ੍ਹਾ ਜਿਹਾ ਪਰ ਲਗਾਤਾਰ ਵਧਦਾ ਹੋਇਆ ਅੰਤਰ ਆ ਰਿਹਾ ਸੀ। ਕਦੇ ਉਹ ਆਪਣੇ ਗਣਨਾ ਕੀਤੇ ਪੰਧ ਤੋਂ ਥੋੜ੍ਹਾ ਅੱਗੇ ਹੁੰਦਾ ਅਤੇ ਕਦੇ ਥੋੜ੍ਹਾ ਪਿੱਛੇ। ਇਹ ਅੰਤਰ ਬਹੁਤ ਛੋਟਾ ਸੀ, ਪਰ ਖਗੋਲ ਵਿਗਿਆਨੀਆਂ ਲਈ, ਜਿਨ੍ਹਾਂ ਕੰਮ ਸਟੀਕਤਾ 'ਤੇ ਨਿਰਭਰ ਕਰਦਾ ਹੈ, ਇਹ ਇੱਕ ਵੱਡੀ ਬੁਝਾਰਤ ਸੀ। Uranus ਗ੍ਰਹਿ ਆਪਣੇ ਰਸਤੇ ਤੋਂ ਕਿਉਂ ਭਟਕ ਰਿਹਾ ਸੀ? ਕੀ ਸਰ ਆਈਜ਼ਕ ਨਿਊਟਨ ਦੇ ਗੁਰੂਤਾਕਰਸ਼ਣ ਦੇ ਮਹਾਨ ਨਿਯਮ, ਜਿਨ੍ਹਾਂ 'ਤੇ ਪੂਰਾ ਖਗੋਲ ਵਿਗਿਆਨ ਟਿਕਿਆ ਹੋਇਆ ਸੀ, ਗਲਤ ਸਨ? ਜਾਂ ਕੀ ਸੌਰ ਮੰਡਲ ਦੇ ਹਨੇਰੇ ਵਿੱਚ ਕੋਈ ਅਣਦੇਖੀ ਤਾਕਤ ਉਸ ਨੂੰ ਆਪਣੇ ਵੱਲ ਖਿੱਚ ਰਹੀ ਸੀ? ਇਹ ਉਸ ਸਮੇਂ ਦੇ ਵਿਗਿਆਨ ਦਾ ਸਭ ਤੋਂ ਵੱਡਾ ਸਵਾਲ ਬਣ ਗਿਆ। ਕੁਝ ਲੋਕਾਂ ਨੇ ਸੁਝਾਅ ਦਿੱਤਾ ਕਿ ਸ਼ਾਇਦ ਨਿਊਟਨ ਦੇ ਨਿਯਮ ਇੰਨੀ ਜ਼ਿਆਦਾ ਦੂਰੀ 'ਤੇ ਕੰਮ ਨਹੀਂ ਕਰਦੇ, ਪਰ ਜ਼ਿਆਦਾਤਰ ਵਿਗਿਆਨੀਆਂ ਨੂੰ ਨਿਊਟਨ 'ਤੇ ਭਰੋਸਾ। ਉਹਨਾਂ ਨੇ ਇੱਕ ਹੋਰ ਦਲੇਰਾਨਾ ਵਿਚਾਰ ਪੇਸ਼ ਕੀਤਾ: ਸ਼ਾਇਦ Uranus ਦੇ ਪੰਧ ਤੋਂ ਵੀ ਪਰੇ ਇੱਕ ਅੱਠਵਾਂ ਅਣਜਾਣ ਗ੍ਰਹਿ ਹੈ। ਇਸ ਅਗਿਆਤ ਗ੍ਰਹਿ ਦਾ ਆਪਣਾ ਗੁਰੂਤਾਕਰਸ਼ਣ ਬਲ Uranus 'ਤੇ ਅਸਰ ਪਾ ਰਿਹਾ ਸੀ, ਜਿਸ ਕਾਰਨ ਉਹ ਕਦੇ ਤੇਜ਼ ਅਤੇ ਕਦੇ ਹੌਲੀ ਹੋ ਰਿਹਾ ਸੀ। ਇਹ ਇੱਕ ਬਹੁਤ ਹੀ ਦਲੇਰਾਨਾ ਪਰਿਕਲਪਨਾ ਸੀ, ਇੱਕ ਅਜਿਹੇ ਗ੍ਰਹਿ ਦੀ ਭਵਿੱਖਬਾਣੀ ਕਰਨਾ ਜਿਸ ਨੂੰ ਕਿਸੇ ਨੇ ਦੇਖਿਆ ਨਾ ਹੋਵੇ, ਸਿਰਫ਼ ਇੱਕ ਦੂਜੇ ਗ੍ਰਹਿ ਦੀ ਚਾਲ ਵਿੱਚ ਆਈਆਂ ਗੜਬੜੀਆਂ ਦੇ ਆਧਾਰ 'ਤੇ ਇੱਕ ਬਹੁਤ ਵੱਡੀ ਚੁਣੌਤੀ ਸੀ। ਇਸ ਸਮੱਸਿਆ ਨੂੰ ਹੱਲ ਕਰਨ ਲਈ ਬਹੁਤ ਹੀ ਗੁੰਝਲਦਾਰ ਗਣਿਤ ਦੀ ਲੋੜ ਸੀ। ਇਹ ਸਮੱਸਿਆ, ਜਿਸ ਨੂੰ ਉਲਟ ਗੁਰੂਤਾਕਰਸ਼ਣ ਸਮੱਸਿਆ ਕਿਹਾ ਜਾਂਦਾ ਹੈ, ਦੁਨੀਆ ਦੇ ਸਭ ਤੋਂ ਹੁਸ਼ਿਆਰ ਦਿਮਾਗਾਂ ਨੂੰ ਚੁਣੌਤੀ ਦੇ ਰਹੀ ਸੀ। ਕਿ ਤੁਸੀਂ ਸਿਰਫ਼ ਇਹ ਨਹੀਂ ਪਤਾ ਲਗਾਉਣਾ ਸੀ ਕਿ ਕੋਈ ਗ੍ਰਹਿ ਹੈ, ਬਲਕਿ ਤੁਹਾਨੂੰ ਉਸ ਦਾ ਪੁੰਜ, ਉਸ ਦਾ ਪੰਧ ਅਤੇ ਅਸਮਾਨ ਵਿੱਚ ਉਸ ਦੀ ਸਹੀ ਸਥਿਤੀ ਦਾ ਹਿਸਾਬ ਲਗਾਉਣਾ ਸੀ, ਸਿਰਫ਼ Uranus 'ਤੇ ਪੈ ਰਹੇ ਉਸ ਦੇ ਛੋਟੇ ਜਿਹੇ ਪ੍ਰਭਾਵ ਤੋਂ। ਦੋ ਨੌਜਵਾਨ ਅਤੇ ਪ੍ਰਤਿਭਾਸ਼ਾਲੀ ਗਣਿਤ ਵਿਗਿਆਨੀ, ਇੱਕ ਇੰਗਲੈਂਡ ਵਿੱਚ ਅਤੇ ਦੂਜਾ ਫਰਾਂਸ ਵਿੱਚ, ਇੱਕ ਦੂਜੇ ਤੋਂ ਅਣਜਾਣ, ਇਸ ਚੁਣੌਤੀ ਨੂੰ ਸਵੀਕਾਰ ਕਰਨ ਲਈ ਤਿਆਰ ਸਨ। ਸਾਡੀ ਕਹਾਣੀ ਦੇ ਦੂਜੇ ਹਿੱਸੇ ਵਿੱਚ ਦੋ ਮੁੱਖ ਪਾਤਰ ਹਨ। ਪਹਿਲਾ ਸੀ John Couch Adams, Cambridge University ਦਾ ਇੱਕ ਨੌਜਵਾਨ, ਸ਼ਰਮੀਲਾ ਪਰ ਅਸਧਾਰਨ ਤੌਰ 'ਤੇ ਹੁਸ਼ਿਆਰ ਵਿਦਿਆਰਥੀ।
ਉਸ ਨੇ ਇਸ ਸਮੱਸਿਆ ਨੂੰ ਆਪਣੇ ਗ੍ਰੈਜੂਏਸ਼ਨ ਪ੍ਰੋਜੈਕਟ ਵਜੋਂ ਚੁਣਿਆ। ਸਾਲਾਂ ਦੀ ਮਿਹਨਤ ਅਤੇ ਗੁੰਝਲਦਾਰ ਗਣਨਾਵਾਂ ਤੋਂ ਬਾਅਦ, ਅਠਾਰਾਂ ਸੌ ਪੰਤਾਲੀ ਵਿੱਚ ਐਡਮਜ਼ ਨੇ ਅੱਠਵੇਂ ਗ੍ਰਹਿ ਦੀ ਸਥਿਤੀ ਦਾ ਹਿਸਾਬ ਲਗਾ ਲਿਆ। ਉਸ ਨੇ ਆਪਣੇ ਨਤੀਜੇ ਇੰਗਲੈਂਡ ਦੇ ਐਸਟ੍ਰੋਨੋਮਰ ਰਾਇਲ ਜਾਰਜ ਏਅਰੀ ਨੂੰ ਭੇਜੇ, ਪਰ ਏਅਰੀ ਇੱਕ ਬਹੁਤ ਹੀ ਸਾਵਧਾਨ ਅਤੇ ਰੂੜੀਵਾਦੀ ਵਿਅਕਤੀ ਸੀ। ਉਸ ਨੂੰ ਇੱਕ ਨੌਜਵਾਨ ਅਤੇ ਅਣਜਾਣ ਵਿਦਿਆਰਥੀ ਦੀਆਂ ਗਣਨਾਵਾਂ 'ਤੇ ਸ਼ੱਕ ਸੀ। ਉਸ ਨੇ ਐਡਮਜ਼ ਤੋਂ ਕੁਝ ਸਪੱਸ਼ਟੀਕਰਨ ਮੰਗੇ, ਪਰ ਕਈ ਗਲਤਫਹਿਮੀਆਂ ਅਤੇ ਮਾੜੀ ਕਿਸਮਤ ਕਾਰਨ ਐਡਮਜ਼ ਦਾ ਕੰਮ ਅੱਗੇ ਨਹੀਂ ਵਧ ਸਕਿਆ ਅਤੇ ਉਸ ਦੀਆਂ ਗਣਨਾਵਾਂ ਨੂੰ ਇਹ ਇੱਕ ਦਰਾਜ਼ ਵਿੱਚ ਰੱਖ ਲਿਆ ਗਿਆ। ਉਸੇ ਸਮੇਂ ਫਰਾਂਸ ਵਿੱਚ ਇੱਕ ਹੋਰ ਪ੍ਰਭਾਵਸ਼ਾਲੀ ਪਰ ਵਧੇਰੇ ਆਤਮ-ਵਿਸ਼ਵਾਸੀ ਅਤੇ ਸਥਾਪਤ ਗਣਿਤ ਵਿਗਿਆਨੀ Urbain Le Verrier ਵੀ ਇਸੇ ਸਮੱਸਿਆ 'ਤੇ ਸੁਤੰਤਰ ਤੌਰ 'ਤੇ ਕੰਮ ਕਰ ਰਿਹਾ ਸੀ। ਉਸ ਨੂੰ ਫਰਾਂਸ ਅਕੈਡਮੀ ਆਫ਼ ਸਾਇੰਸਜ਼ ਨੇ ਇਹ ਕੰਮ ਸੌਂਪਿਆ ਸੀ। ਅਠਾਰਾਂ ਸੌ ਛਿਆਲੀ ਦੇ ਅੱਧ ਤੱਕ Le Verrier ਨੇ ਵੀ ਆਪਣੀਆਂ ਗਣਨਾਵਾਂ ਪੂਰੀਆਂ ਕਰ ਲਈਆਂ ਅਤੇ ਅਣਜਾਣ ਗ੍ਰਹਿ ਦੀ ਸਥਿਤੀ ਦਾ ਐਲਾਨ ਕਰ ਦਿੱਤਾ। ਉਸ ਦੇ ਨਤੀਜੇ ਹੈਰਾਨੀਜਨਕ ਤੌਰ 'ਤੇ ਐਡਮਜ਼ ਦੇ ਨਤੀਜਿਆਂ ਦੇ ਬਹੁਤ ਨੇੜੇ ਸਨ, ਪਰ ਫਰਾਂਸ ਦੇ ਖਗੋਲ ਵਿਗਿਆਨੀਆਂ ਨੇ ਵੀ ਉਸ ਦੇ ਕੰਮ ਵਿੱਚ ਕੋਈ ਖਾਸ ਦਿਲਚਸਪੀ ਨਹੀਂ ਦਿਖਾਈ। Le Verrier ਇਸ ਤੋਂ ਬਹੁਤ ਨਿਰਾਸ਼ ਹੋਇਆ। ਜਦੋਂ ਦੋਹਾਂ ਦੇਸ਼ਾਂ ਦੇ ਸੀਨੀਅਰ ਖਗੋਲ ਵਿਗਿਆਨੀ ਇਸ ਮਹਾਨ ਖੋਜ 'ਤੇ ਕਾਰਵਾਈ ਕਰਨ ਵਿੱਚ ਅਸਫਲ ਹੋ ਰਹੇ ਸਨ, ਤਾਂ Le Verrier ਨੇ ਅਜਿਹਾ ਕਿਹੜਾ ਹੁਸ਼ਿਆਰ ਕਦਮ ਚੁੱਕਿਆ ਜਿਸ ਨੇ ਇਸ ਦੌੜ ਨੂੰ ਹਮੇਸ਼ਾ ਲਈ ਖ਼ਤਮ ਕਰ ਦਿੱਤਾ? Le Verrier ਨੇ ਸੋਚਿਆ ਕਿ ਜੇ ਫਰਾਂਸ ਵਾਲੇ ਮਦਦ ਨਹੀਂ ਕਰ ਰਹੇ ਸਨ, ਤਾਂ ਉਹ ਕਿਤੇ ਹੋਰ ਕੋਸ਼ਿਸ਼ ਕਰੇਗਾ। ਉਸ ਨੇ ਆਪਣੀਆਂ ਗਣਨਾਵਾਂ ਸਿੱਧੇ ਬਰਲਿਨ ਆਬਜ਼ਰਵੇਟਰੀ ਦੇ ਇੱਕ ਨੌਜਵਾਨ ਖਗੋਲ ਵਿਗਿਆਨੀ ਜੋਹਾਨ ਗਾਲੇ ਨੂੰ ਭੇਜੀਆਂ। ਉਸ ਨੂੰ ਪਤਾ ਸੀ ਕਿ ਬਰਲਿਨ ਵਿੱਚ ਨਵੇਂ ਅਤੇ ਬਹੁਤ ਹੀ ਵਿਸਤ੍ਰਿਤ ਸਟਾਰ ਚਾਰਟ ਸਨ। ਤੇਈ ਸਤੰਬਰ ਅਠਾਰਾਂ ਸੌ ਛਿਆਲੀ ਨੂੰ ਗਾਲੇ ਨੂੰ Le Verrier ਦੀ ਚਿੱਠੀ ਮਿਲੀ। ਉਸੇ ਰਾਤ ਗਾਲੇ ਅਤੇ ਉਸ ਦੇ ਸਹਾਇਕ ਹੈਨਰਿਕ ਡਾਰੈਸਟ ਨੇ ਆਪਣੀ ਟੈਲੀਸਕੋਪ Le Verrier ਦੁਆਰਾ ਦੱਸੀ ਗਈ ਜਗ੍ਹਾ ਵੱਲ ਘੁਮਾਈ। ਇੱਕ ਘੰਟੇ ਤੋਂ ਵੀ ਘੱਟ ਸਮੇਂ ਵਿੱਚ Le Verrier ਦੀ ਭਵਿੱਖਬਾਣੀ ਕੀਤੀ ਸਥਿਤੀ ਤੋਂ ਸਿਰਫ਼ ਇੱਕ ਡਿਗਰੀ ਦੂਰ, ਉਹਨਾਂ ਨੂੰ ਇੱਕ ਅੱਠਵੀਂ ਮੈਗਨੀਟਿਊਡ ਦਾ ਤਾਰਾ ਮਿਲਿਆ ਜੋ ਉਹਨਾਂ ਦੇ ਨਵੇਂ ਸਟਾਰ ਚਾਰਟ 'ਤੇ ਨਹੀਂ ਸੀ। ਉਹਨਾਂ ਨੇ ਅਗਲੀ ਰਾਤ ਦੁਬਾਰਾ ਦੇਖਿਆ ਅਤੇ ਉਸੇ ਤਾਰੇ ਨੇ ਆਪਣੀ ਜਗ੍ਹਾ ਬਦਲ ਲਈ ਸੀ। ਇਹ ਕੋਈ ਤਾਰਾ ਨਹੀਂ ਸੀ, ਇਹ ਇੱਕ ਨਵਾਂ ਗ੍ਰਹਿ ਸੀ। ਜਿਵੇਂ ਹੀ ਖ਼ਬਰ ਫੈਲੀ, ਇੱਕ ਅੰਤਰਰਾਸ਼ਟਰੀ ਵਿਵਾਦ ਛਿੜ ਗਿਆ। ਬ੍ਰਿਟਿਸ਼ ਲੋਕਾਂ ਨੇ ਦਾਅਵਾ ਕੀਤਾ ਕਿ ਐਡਮਜ਼ ਨੇ ਇਸ ਨੂੰ ਪਹਿਲਾਂ ਲੱਭਿਆ ਸੀ। ਫ੍ਰੈਂਚ ਲੋਕਾਂ ਨੇ Le Verrier ਨੂੰ ਨਾਇਕ ਬਣਾਇਆ। ਅੱਜ ਵਿਗਿਆਨਕ ਭਾਈਚਾਰਾ ਆਮ ਤੌਰ 'ਤੇ ਐਡਮਜ਼ ਅਤੇ Le Verrier ਦੋਵਾਂ ਨੂੰ ਗਣਿਤਿਕ ਖੋਜ ਦਾ ਸਿਹਰਾ ਦਿੰਦਾ ਹੈ ਅਤੇ ਗਾਲੇ ਨੂੰ ਅਸਲ ਨਿਰੀਖਣ ਦਾ। Neptune ਦੀ ਖੋਜ ਨਿਊਟਨ ਦੇ ਗੁਰੂਤਾਕਰਸ਼ਣ ਦੇ ਨਿਯਮਾਂ ਦੀ ਇੱਕ ਸ਼ਾਨਦਾਰ ਜਿੱਤ ਸੀ ਅਤੇ ਇਸ ਨੇ ਸਾਬਤ ਕੀਤਾ ਕਿ ਗਣਿਤ ਦੀ ਤਾਕਤ ਨਾਲ ਬ੍ਰਹਿਮੰਡ ਦੇ ਰਾਜ਼ਾਂ ਨੂੰ ਖੋਲ੍ਹਿਆ ਜਾ ਸਕਦਾ ਹੈ।
ਤਾਂ ਦੋਸਤੋ, ਇਹ ਸੀ ਸਾਡੇ ਸੌਰ ਮੰਡਲ ਦੇ ਦੋ ਗੁਪਤ ਗ੍ਰਹਿਾਂ ਦੀ ਖੋਜ ਦੀ ਕਹਾਣੀ। ਦੋ ਵੱਖ-ਵੱਖ ਗ੍ਰਹਿ, ਦੋ ਬਿਲਕੁਲ ਵੱਖਰੀਆਂ ਕਹਾਣੀਆਂ। Uranus ਦੀ ਖੋਜ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਇੱਕ ਵਿਅਕਤੀ ਦਾ ਜਨੂੰਨ, ਸਾਵਧਾਨੀ ਭਰਿਆ ਨਿਰੀਖਣ ਅਤੇ ਇੱਕ ਸ਼ਕਤੀਸ਼ਾਲੀ ਔਜ਼ਾਰ ਇੱਕ ਅਚਾਨਕ ਪਰ ਇਤਿਹਾਸਕ ਖੋਜ ਵੱਲ ਲੈ ਜਾ ਸਕਦਾ ਹੈ। ਇਹ ਕਿਸਮਤ ਅਤੇ ਤਿਆਰੀ ਦੇ ਮਿਲਣ ਦੀ ਕਹਾਣੀ ਹੈ। ਦੂਜੇ ਪਾਸੇ Neptune ਦੀ ਖੋਜ ਮਨੁੱਖੀ ਦਿਮਾਗ ਅਤੇ ਗਣਿਤ ਦੀ ਸ਼ੁੱਧ ਸ਼ਕਤੀ ਦਾ ਜਸ਼ਨ ਹੈ। ਇਹ ਸਾਨੂੰ ਦੱਸਦੀ ਹੈ ਕਿ ਅਸੀਂ ਉਹਨਾਂ ਚੀਜ਼ਾਂ ਦੀ ਮੌਜੂਦਗੀ ਦਾ ਵੀ ਪਤਾ ਲਗਾ ਸਕਦੇ ਹਾਂ ਜਿਨ੍ਹਾਂ ਨੂੰ ਅਸੀਂ ਦੇਖ ਨਹੀਂ ਸਕਦੇ, ਸਿਰਫ਼ ਤਰਕ ਅਤੇ ਗਣਨਾ ਦੀ ਵਰਤੋਂ ਕਰਕੇ। ਇਹਨਾਂ ਦੋ ਖੋਜਾਂ ਨੇ ਨਾ ਸਿਰਫ਼ ਸਾਡੇ ਸੌਰ ਮੰਡਲ ਦੇ ਆਕਾਰ ਨੂੰ ਦੁੱਗਣਾ ਕਰ ਦਿੱਤਾ, ਬਲਕਿ ਬ੍ਰਹਿਮੰਡ ਨੂੰ ਸਮਝਣ ਦੇ ਸਾਡੇ ਤਰੀਕੇ ਨੂੰ ਵੀ ਹਮੇਸ਼ਾ ਲਈ ਬਦਲ ਦਿੱਤਾ। ਤੁਹਾਨੂੰ Uranus ਅਤੇ Neptune ਦੀ ਖੋਜ ਦੀ ਕਹਾਣੀ ਕਿਵੇਂ ਲੱਗੀ? ਤੁਹਾਡੇ ਖਿਆਲ ਵਿੱਚ Neptune ਦੀ ਖੋਜ ਦਾ ਅਸਲ ਸਿਹਰਾ ਕਿਸ ਨੂੰ ਮਿਲਣਾ ਚਾਹੀਦਾ ਹੈ, ਐਡਮਜ਼ ਜਾਂ Le Verrier ਨੂੰ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ।